ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂਗੇ। ਸ਼ਾਮ ਦੇ ਵੱਜ ਰਿਹਾ 5:30। ਮੀਂਹ ਪੈ ਕੇ ਹਟਿਆ, ਮੀਂਹ ਬਹੁਤ ਆਇਆਗਾ। 10-10, 15-15 ਉਂਗਲਾਂ ਮੀਂਹ ਹੈਗਾਗਾ ਤੇ ਹੁਣ ਵੀ ਝੜੀ ਲੱਗ ਰਹੀ ਹੈਗੀ, ਕੋਈ ਕੋਈ ਕਣੀ ਡਿੱਗੀ ਜਾਂਦੀ ਹੈ। ਤੇ ਆਪਾਂ ਦੇਖਣ ਆਏ ਆ ਵੱਟ ਝੋਨੇ ਵਾਲੀ, ਦੇਖਦੇ ਆ ਕਿਸੇ ਪਾਸੇ ਟੁੱਟਿਆ ਤਾਂ ਨਹੀਂ। ਆ ਪੈਪ ਕੋਲੋਂ ਨਿਕਲਦਾ ਸੀ, ਉੱਥੋਂ ਬੰਦ ਕਰਤਾ। ਵਿੱਚ ਦੀ ਆਉਂਦਾ ਸੀ ਪਾਣੀ, ਉੱਥੋਂ ਕਰਤਾ ਬੰਦ। ਅੱਗੇ ਦੇਖਦੇ ਆ ਕਿਤੇ ਵੱਟ ਤਾਂ ਨਹੀਂ ਲੀਕ। ਚੱਲਦੇ ਆ ਅੱਗੇ। 10-10, 15-15 ਉਂਗਲਾਂ ਮੀਂਹ ਹੈਗਾ। ਆਪਾਂ ਪਹਿਲਾਂ ਨਾਲੇ ਨਾਲ ਭਰਿਆ ਸੀ, ਉੱਤੋਂ ਆ ਮੀਂਹ ਨਾਲ ਭਰ ਗਿਆ। ਉਧਰ ਮੋਗੇ ਕੰਨੀ ਵੀ ਦੇਖਣਾ ਪਊ, ਕੋਈ ਫੱਟੀ ਵੀ ਨਾ ਚੱਕ ਜੇ। ਵੱਟ ਦੇਖੀ ਕਿਤੋਂ ਲੀਕ ਤਾਂ ਨਹੀਂ। ਆ ਦੁਬਾਰੇ ਵੀ ਦੇਖੋ, ਦੀਂਹਦੀਆਂ ਹੋਣਗੀਆਂ ਤੁਹਾਨੂੰ, ਕੋਈ ਕੋਈ ਕਣੀ ਡਿੱਗੀ ਜਾਂਦੀ ਹੈ ਝੱਗ 'ਚ। ਇੱਥੋਂ ਤਾਂ ਕਿਤੇ ਲੀਕ ਲੱਗਦੀ ਨਹੀਂ ਵੱਟ। ਅੱਗੇ ਦੇਖਦੇ ਹਾਂ ਜੀ ਆ ਕੇ। ਪਰਮਾਤਮਾ ਨੇ ਕਿਰਪਾ ਹੀ ਕਰਤੀ। ਤੇ ਪਰਲੇ ਖੇਤ ਵੀ ਆਪਣੇ ਮੋਟਰ ਚੱਲਦੀ ਸੀਗੀ ਬਾਸਮਤੀ ਵਾਲੇ 'ਚ, ਉੱਧਰ ਵੀ ਦੇਖ ਕੇ ਆਉਣਾ। ਝੋਨੇ ਵਧੀਆ ਦਿਸਣ ਲੱਗ ਗਏ। ਆਹ ਜਿਹੜੇ 'ਚੋਂ ਮਿੱਟੀ ਚੱਕੀ ਸੀ, ਇਹ ਵੀ ਵਧੀਆ ਦਿਸਣ ਲੱਗ ਗਿਆ ਇਹਨਾਂ ਦਾ ਗੁਆਂਢੀਆਂ ਦਾ। ਸਾਰੇ ਚਾਰ ਚੁਫੇਰੇ ਵਧੀਆ ਬਣ ਗਏ ਮੀਂਹ ਨਾਲ, ਰੰਗ ਹੀ ਬਦਲ ਗਿਆ। ਉੱਤੋਂ ਪਲੂਮਣਾਂ ਜਿਹੀਆਂ ਮੱਚਦੀਆਂ ਸੀਗੀਆਂ, ਇਹ 'ਚ ਖਾਰਾ ਪਾਣੀ ਪੈ ਗਿਆ ਸੀ ਆਪਣਾ, ਆਹ ਕਿੱਲਾ ਜਿਹਾ ਅੱਡੀ ਦੀ ਦਾ ਨਾ। ਹੁਣ ਜਾ ਕੇ ਦੇਖਦੇ ਹਾਂ ਕਿਸੇ ਪਾਸੇ ਟੁੱਟਿਆ ਕਰਿਆ ਤਾਂ ਨਹੀਂ। ਚੈੱਕ ਕਰਦੇ ਹਾਂ, ਮਿਲਦੇ ਹਾਂ ਫਿਰ ਉਧਰ ਮੋਗੇ ਕੰਨੀ ਜਾ ਕੇ। ਇਹ ਚੀਜ਼ ਦੀ ਵੇਟ ਸੀ, ਰੱਬ ਨੇ ਉਹ ਵੀ ਕਰਤੀ, ਮੀਂਹ ਵੀ ਆ ਗਿਆ। ਆ ਤੜਕੇ ਆਪਾਂ ਦੇਖ ਗਏ ਸੀ, ਇਹ 'ਚ ਪਾਣੀ ਖਾਲ 'ਚ ਆਉਂਦਾ ਸੀਗਾ ਤੇ ਹੁਣ ਖਾਲ ਵੀ ਨੱਕੋ ਨੱਕ ਭਰਿਆ ਪਿਆ, ਕਿਉਂਕਿ ਇੱਧਰ ਢੱਕ ਨਹੀਂ ਲੱਗਿਆ ਸੀਗਾ। ਢੱਕ ਲਿਆ ਕੇ ਲਾਉਣੇ ਹੈਗੇ ਕਿ ਤੜਕੇ ਤਾਈਂ ਵੇਟ ਕਰਦੇ ਹਾਂ, ਜੇ ਜ਼ਿਆਦਾ ਹੋਇਆ ਤਾਂ ਤੜਕੇ ਲਿਆ ਕੇ ਲਾ ਦਾਂਗੇ, ਫਿਰ ਆਹ ਗਾਹਾਂ ਵਾਲੀ ਫੱਟੀ ਕੱਢ ਦਾਂਗੇ, ਜਗੀਏ ਕੰਨੀ ਵਗ ਜੂ ਪਾਣੀ। ਇਹ ਵੀ ਭਰ ਗਈ ਪੂਰੀ ਨੱਕੋ ਨੱਕ। ਨਹਿਰ ਵਾਲੀ ਫੱਟੀ ਤੇ ਗੇੜਾ ਮਾਰ ਕੇ ਆਉਣਾ, ਨਾ ਕੱਢ ਦੇ ਕੋਈ, ਉੱਥੇ ਜਾ ਕੇ ਆਉਂਦੇ ਆ ਤੇ ਫਿਰ ਪਰਲੇ ਖੇਤ ਜਾ ਕੇ ਆਵਾਂਗੇ। ਫੱਟੀ ਦੇਖਣ, ਇਹ ਵੀ ਛੱਲਾਂ ਮਾਰੀ ਜਾਂਦੀ ਹੈ, ਇੱਧਰੋਂ ਨਿਕਲੀ ਜਾਂਦਾ, ਇੱਧਰੋਂ ਨਿਕਲੀ ਜਾਂਦਾ, ਇੱਧਰ ਆਪਣੇ ਕੰਨੀ ਜਾਈ ਜਾਂਦਾ। ਦੇਖੋ, ਤਰੀ ਜਾਂਦਾ ਖਾਲ। ਕਿ ਮਗਰ ਮੋਗੇ ਬੰਦ ਹੋ ਗਏ, ਨਹਿਰ ਵੀ ਪੂਰੀ ਭਰੀ ਆ ਤੇ ਲੀਕ ਕਰੀ ਜਾਂਦਾ। ਫੱਟੀ ਬੰਦ ਕਰਕੇ ਜਾਂਦੇ ਆ। ਮੀਂਹ ਵੇਲੇ ਸੰਭਾਲਦੇ ਨਹੀਂ ਤੇ ਉਹ ਬਥੇਰਾ ਸੰਭਾਲੀ ਜਾਣਗੇ ਜਿਹਦੀ ਵਾਰੀ ਹੁੰਦੀ ਆ। ਜ਼ਿਆਦਾ ਵੀ ਆਪਦੀ ਵਾਰੀ 'ਚ ਜਾ ਕੇ ਮੋਗਾ ਬੰਦ ਕਰੋ ਜੇ ਨਹੀਂ ਲਾਉਣਾ। ਮੁੱਢ ਵਾਲਿਆਂ ਨੂੰ ਤਾਂ ਔਖਿਆਈ ਹੁੰਦੀ ਆ। ਦੇਖੋ, ਨਹਿਰ ਪੂਰੀ ਭਰੀ ਆ, ਪਾਣੀ ਵਟੇ ਦੇ ਦੇ ਕੱਢਦਾ ਮੋਗਾ।
ਕਿਉਂ ਮੀਂਹ ਵਾਹਵਾ ਹੈਗਾ। ਤੇ ਲਾਉਣੇ ਆਪਾਂ ਫੱਟੀ ਤੇ ਗਾਚੀਆਂ, ਬੰਦ ਕਰੀਏ ਜਿਹੜਾ ਲੀਕ ਕਰਦਾ। ਤੇ ਚੱਲਦੇ ਆਂ ਪਰਲੇ ਖੇਤ। ਆਹ ਦੇਖੋ ਪਰਾਂ ਜਮਾਰ 'ਚ ਵੀ ਪਈ ਜਾਂਦਾ ਗਾ। ਚੱਲਦੇ ਹਾਂ ਹੁਣ ਉੱਥੇ। ਲਓ ਵੀ ਫੱਟੀ ਤੇ ਲਾਤੀਆਂ ਸਮਾਰ ਕੇ ਗਾਚੀਆਂ, ਉਧਰੋਂ ਹੀ ਨਿਕਲਦਾ ਸੀ। ਤੇ ਆਪਾਂ ਕਰਤਾ ਪਾਣੀ ਬੰਦ, ਜਿਹੜਾ ਹੁਣ ਦੁਬਾਰੇ ਜਾਵੇ ਨਾ ਸਾਡੇ ਕੰਨੀ ਪਾਣੀ। ਜਿਹਦੀ ਬਾਰੀ ਆ ਸੰਭਾਲ ਲੈ ਚੰਗੀ ਗੱਲ। ਇੱਕ ਖਾਲ ਵਾਲਾ ਵੀੜ ਮਾਰ ਰਿਹਾ ਇੱਧਰਲੀ ਸਾਈਡ ਵਾਲਾ, ਕੋਈ ਸੰਭਾਲਦਾ ਨਹੀਂ ਸਾਂਝੇ ਬਾਬੇ ਨੂੰ। ਆ ਵੀ ਖਾਲ ਤਾਂ ਸਾਡਾ ਕਈ ਘਰਾਂ ਦਾ ਗਾ, ਪਰ ਮੈਂ ਤੇ ਜੱਗੀ ਨੇ ਸਮਾਰਿਆ ਗਾ, ਦੋ ਘਰਾਂ ਨੇ ਸਮਾਰਿਆ ਸੀ। ਖਾਲ ਤਾਂ ਕਈ ਘਰਾਂ ਦਾ ਇਹ ਵੀ। ਆਹ ਦੇਖੋ ਪਾਣੀ ਵੀ ਓਵਰਫਲੋ ਹੋ ਰਿਹਾ ਗਾ। ਹੁਣ ਚੱਲਦੇ ਆਂ ਪਰਲੇ ਖੇਤ ਵੀ ਜਾ ਕੇ ਸੰਭਾਲਦੇ ਆਂ। ਲੈ ਬੰਦ ਕਰਤਾ, ਮਾੜਾ ਮੋਟਾ ਤਿਉਂਕਾ ਤਾਂ ਭਾਵੇਂ ਨਿਕਲਦਾ ਹੋਵੇ, ਊਂ ਤਾਂ ਨਹੀਂ ਲੀਕ ਕਰਦਾ। ਤੇ ਪਰਲੇ ਖੇਤ ਜਾ ਕੇ ਸੰਭਾਲੀਏ, ਮੋਬਾਈਲ ਦੀ ਬੈਟਰੀ ਵੀ ਲੋ ਹੋ ਰਹੀ ਹੈ। ਜੇ ਨਾ ਬੰਦ ਹੋਇਆ ਤਾਂ ਉੱਥੇ ਵਲੌਗ ਬਣਾਵਾਂਗੇ, ਜੇ ਬੰਦ ਹੋ ਗਿਆ ਕਹਿਣੀ ਕੀ ਆ। ਜੀ ਆਪਾਂ ਖੇਤ ਪਹੁੰਚ ਗਏ ਦੂਜੇ, ਇੱਥੇ ਵੀ ਮੀਂਹ ਪੂਰਾ ਹੈਗਾ, ਭਰ ਗਏ ਕਿਆਰੇ, ਖਾਲ ਵੀ ਭਰਿਆ ਖੜਾ ਗਾ। ਹੁਣ ਜਾ ਕੇ ਜਿਲਬ ਜੀ ਥੱਲੇ ਬੈਠੀ ਹੈਗੀ। ਨੱਕਾ ਕਰ ਜਾਂਦੇ ਹੈਗੇ, ਤੜਕੇ ਆਊਗੀ ਲਾਈਟ ਤੇ ਤੜਕੇ ਦੇਖਾਂਗੇ। ਜਿਹੜੇ ਕਿਆਰਿਆਂ 'ਚ ਘੱਟ ਪਾਣੀ ਲੱਗਦਾ ਉੱਥੇ ਛੱਡ ਜਾਂਦੇ ਕੇਰਾਂ। ਲਾਈਟ ਤਾਂ 8 ਵਜੇ ਆਉਣੀ ਆ ਤੇ ਬਾਅਦ 'ਚ ਚਲਾਵਾਂਗੇ ਆ ਕੇ। ਮਿਲਦੇ ਆ ਜੀ ਕੱਲ੍ਹ ਨੂੰ ਸੁਬਾਹ। ਮੋਬਾਈਲ ਡਾਊਨ ਹੋ ਰਿਹਾ ਹੈਗਾ, ਸੁਬਾਹ ਬਣਾਵਾਂਗੇ ਵਲੌਗ। ਹੁਣ ਕੇਰਾਂ ਪਾਈਪਾਂ ਪੂਪਾਂ ਬੰਦ ਕਰ ਦਈਏ, ਮਿਲਦੇ ਆ ਤੜਕੇ। ਲਓ ਵੀ ਅਗਲੀ ਸੁਬਾਹ ਦੀ ਸ਼ੁਰੂਆਤ ਹੋ ਗਈ ਅਗਲੇ ਦਿਨ ਦੀ, ਤੇ ਮੀਂਹ ਵੀ ਹਜੇ ਹੁਣੀ ਹਟਿਆ ਗਾ, ਝੜੀ ਲੱਗ ਰਹੀ ਹੈਗੀ। ਕੱਲ੍ਹ ਵੀ ਬਹੁਤ ਆਇਆ ਮੀਂਹ ਤੇ ਝੋਨੇ ਦੀਆਂ ਵੱਟਾਂ ਤਰਨ ਨੂੰ ਤਿਆਰ ਹੋ ਰਹੀਆਂ। ਆਹ ਦੇਖੋ ਪਾਣੀ, ਜੇ ਹੋਰ ਆ ਗਿਆ ਇਹ 'ਚ ਤਾਂ ਵੱਟਾਂ ਤਰਨਗੀਆਂ ਇਹਦੀਆਂ। ਆਹ ਦੇਖੋ ਜਮਾਂ ਪੂਰਾ ਭਰਿਆ ਪਿਆ ਹੈਗਾ। ਆਹ ਬੰਨ੍ਹ ਨੀਵਾਂ ਨਾਲ ਵਾਲਾ ਤੇ ਪਾਣੀ ਬਹੁਤ ਕੁਛ ਨਾਲੇ ਨਾਲ ਭਰਿਆ ਸੀ ਪਹਿਲਾਂ, ਉੱਤੋਂ ਆ ਗਿਆ ਮੀਂਹ ਤੇ ਪਾਣੀ ਓਵਰ ਹੀ ਹੋ ਰਿਹਾ। ਹੁਣ ਨਹਿਰ ਦੀ ਵਾਰੀ ਵੀ ਮੋਗਾ ਬੰਦ ਕਰਨਾ ਪਊਗਾ, ਨਹਿਰ ਦੀ ਵਾਰੀ ਵੀ ਨਹੀਂ ਲਾਉਂਦੇ ਕਿਉਂ ਮੀਂਹ ਵਾਹਵਾ ਆ ਗਿਆ। ਪਰਾਂ ਢੱਕ ਲਾ ਕੇ, ਉਧਰਲੇ 'ਚ ਢੱਕ ਲਾ ਕੇ ਤੇ ਚੱਲਦੇ ਆ ਫਿਰ ਪਰਲੇ ਖੇਤ ਵੀ ਮੋਟਰ ਦਾ ਭਈਆ ਕੱਟ ਕੇ ਆਈਏ। ਲਾਈਟ ਵੀ ਚੱਲੀ ਜਾਂਦੀ ਆ। ਕੱਲ੍ਹ ਆਥਣੇ ਨੱਕੇ ਦਾ ਬਦਲਿਆ ਸੀ ਮੈਂ, ਤੇ ਜਿਹੜੇ ਦੋ ਕਿਆਰਿਆਂ 'ਚ ਘੱਟ ਸੀ ਪਾਣੀ ਉਹਨਾਂ 'ਚ ਕਰਾਇਆ ਸੀ, ਰਾਤ ਮੀਂਹ ਆ ਗਿਆ, ਹੁਣ ਮੋਟਰ ਬੰਦ ਹੀ ਕਰ ਦਿੰਦੇ ਆ। ਚੱਲਦੇ ਆ ਉੱਧਰ। ਆਹ ਦੇਖੋ ਪਾਣੀ ਫੁੱਲ ਬਟਾ ਫੁੱਲ ਆ, ਆਈਂ ਟੱਪ ਜੀਏ।
ਚੱਲਦੇ ਆਂ ਪਰਲੇ ਖੇਤ ਜਾ ਕੇ ਮਿਲਦੇ ਆਂ ਢੱਕ ਲਾ ਕੇ। ਉਹ ਵੀ ਆਪਾਂ ਦੂਜੇ ਖੇਤ ਆ ਗਏ ਸੀਗੇ, ਉਧਰ ਵੀ ਢੱਕ ਟੁੱਕ ਬੰਦ ਕਰਕੇ ਤੇ ਇੱਧਰ ਵੀ ਢੱਕ ਬੰਦ ਕਰਤੇ, ਕਿਉਂ ਖਾਲ ਚ ਨਿਕਲਦਾ ਸੀ ਪਾਣੀ ਮੀਂਹ ਦਾ। ਹੁਣ ਦੋਨੇ ਪੱਟੀਆਂ ਭਰੀਆਂ ਖੜੀਆਂ। ਹੁਣ ਕੱਲ੍ਹ ਨੂੰ ਆ ਮੰਗਲਵਾਰ ਤੇ ਬੁੱਧਵਾਰ ਦਾ ਦਿਨ ਚੜੂਗਾ। ਮੰਗਲਵਾਰ ਦੀ ਰਾਤ ਵਾਰੀ ਹੈਗੀ ਆਪਣੀ ਨਹਿਰ ਦੀ, ਇੱਥੇ ਨਹਿਰ ਦਾ ਲਾ ਦਾਂਗੇ। ਜਿਹੜੇ ਕਿਆਰਾਂ 'ਚ ਘੱਟ ਦਿਸੂ ਉਹਨਾਂ 'ਚ ਪਾ ਦਾਂਗੇ, ਤੇ ਜੇ ਮੀਂਹ ਆ ਗਿਆ ਤਾਂ ਜ਼ਰੂਰਤ ਹੀ ਨਹੀਂ। ਬੱਦਲ ਵਰ ਰਿਹਾ, ਉਹ ਤਾਂ ਝੜੀ ਜੀ ਹੁਣੀ ਹਟੀ ਆ। ਇੱਕ ਪੱਟੀ 'ਚ ਥੋੜ੍ਹਾ ਜਿਹਾ ਘੱਟ ਹੈਗਾ, ਤਾਂ ਕਰਕੇ ਮੋਟਰ ਬੰਦ ਹੀ ਕਰਤੀ। ਇੱਕ ਲਾਈਟ ਨਹੀਂ ਆਈ ਮੀਂਹ ਦਾ ਕਰਕੇ ਅੱਜ, ਤੇ ਆਪਾਂ ਬੰਦ ਹੀ ਕਰਤੀ। ਮੈਂ ਮੋਟਰ ਦਾ ਕਦੋਂ ਮਰਜ਼ੀ ਲਾ ਲਈਏ, ਨਹਿਰ ਤੇ ਹੀ ਲਾਵਾਂਗੇ। ਉਧਰ ਤਾਂ ਆਪਣੇ ਭਰੇ ਹੀ ਖੜਾ ਗਾ, ਨਾਲੇ ਦਾ ਲਾਇਆ ਸੀ ਤੇ ਨਹਿਰ ਦੀ ਵਾਰੀ ਅੱਜ 11 ਵਜੇ, ਉਹ ਤਾਂ ਵਾਰੀ ਲਾਉਂਦੇ ਨਹੀਂ ਆਪਾਂ, ਮੋਗਾ ਹੀ ਬੰਦ ਕਰਤਾ ਉਧਰ ਤਾਂ। ਉਧਰ ਹੀ ਭਰਿਆ ਖੜਾ, ਵੱਟਾਂ ਤਰੀ ਜਾਂਦੀਆਂ। ਨਾਲੇ ਦਾ ਲਾਇਆ ਸੀ ਸ਼ੁੱਕਰਵਾਰ ਨੂੰ, ਉੱਤੋਂ ਮੀਂਹ ਆ ਗਿਆ। ਇੱਥੇ ਵੀ ਪਾਣੀ ਪੂਰਾ ਖੜਾ ਹਜੇ ਸਾਰੀ ਪੱਟੀ 'ਚ ਹੀ। ਤੇ ਹੁਣ ਚੱਲਦੇ ਹਾਂ ਘਰਾਂ ਨੂੰ, ਰੋਟੀ ਪਾਣੀ ਖਾਣੇ ਜਾ ਕੇ। ਤੇ ਇਸ ਵਲੌਗ ਦੀ ਕਰਦੇ ਹਾਂ ਇੱਥੇ ending. Like, share, subscribe, comment, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਯਾਰ। ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ ਤੇ ਨਵੇਂ ਦਿਨ ਦੇ ਨਾਲ। ਸਤਿ ਸ੍ਰੀ ਅਕਾਲ।